ਓਏ ਆਹ ਦੇਖੋ ਬਾਬੇ ਦੀ ਹੱਟੀ, ਉਹ ਲੋਕਾਂ ਦੇ ਫਾਇਦੇ ਕਰਨ ਵਾਲੀ ਬਾਬੇ ਦੀ ਹੱਟੀ, ਹੋਲਸੇਲ ਰੇਟਾਂ ਦੇ ਕੱਪੜਾ ਦੇਣ ਵਾਲੀ ਬਾਬੇ ਦੀ ਹੱਟੀ।
ਆ ਭਾਜੀ 200 200 ਰੁਪਏ ਆ ਸਰਦੀਆਂ ਦੇ ਸੂਟ ਨੇ ਭਾਜੀ, 200 ਰੁਪਏ ਦਾ ਸੂਟ ਦਾਂਗੇ।
ਅੱਛਾ, ਕੋਟਰਾਈ ਦੇ ਸੂਟ 2-200 ਰੁਪਏ ਚ
ਰੰਗ ਡਿਜ਼ਾਈਨ ਰਾਜੇ ਮਹਾਰਾਜਿਆਂ ਵਾਲੇ, ਰਾਣੀਆਂ ਵਾਲੇ ਸੂਟ ਵੀ ਸਾਰੇ 200 200 ਰੁਪਏ ਚ ਰੋਲ ਤੇ ਆ ਭਾਜੀ ਰੇਟਾਂ 'ਚ। ਉਹਦਾ ਦੇਖੋ ਤੁਸੀਂ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਸ਼ੋਲ ਆਊਗੀ ਨਾਲ। ਪੈਕ ਬੰਡਲ ਲੋ 350 ਰੁਪਏ।
ਆ 350 ਦੇ ਵਿੱਚ।
ਆਹ ਦੇਖ ਲਓ 350 ਰੁਪਏ 'ਚ।
ਦੇਖੋ 1000 ਵਾਲਾ ਸੂਟ 350 ਦਾ। ਜੇ ਪੈਸੇ ਨਹੀਂ ਹੈਗੇ ਤਾਂ ਬਜਾਜ ਦਾ ਕਾਰਡ ਲਿਆਓ, ਕਿਸ਼ਤਾਂ ਦੇ ਕੱਪੜਾ ਲੈ ਜਾਓ, ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜੇ ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ।
ਆਹ ਦੇਖੋ ਗਾਹਕ ਦੇਖ ਕੇ ਰੇਟ ਨਹੀਂ ਲਾਈਦਾ।
12 12 15 1500 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 5-500 ਚ ਲੈ ਜਾਓ, 5-500 ਚ ਰੰਗ ਢੰਗ ਬਹੁਤ ਮਿਲ ਜਾਣੇ ਇਹ ਚ।
ਮੈਂ ਕਿਹਾ ਭਾਜੀ ਇੱਕ ਤੋਂ ਇੱਕ ਰੰਗ। ਚਲੋ
ਆਹ ਹੀ ਸੂਟ ਆ ਜਿਹੜੇ 2-2000 ਰੁਪਏ ਦੇ ਲੈਂਦੇ ਹੋ, ਇੱਥੋਂ ਲੈ ਜਾਓ 650 ਰੁਪਏ ਚ। ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਨਾ ਵੱਡੇ ਫਾਇਦੇ ਆ।
ਘੇਰਾ ਦੇਖੋ, ਹੈਂਡ ਵਰਕ ਦੁਪੱਟਾ ਦੇਖੋ, 2.5 ਮੀਟਰ ਫੁੱਲ ਪਿਓਰ ਔਰਗੈਂਜ਼ਾ ਦਾ ਸੂਟ ਭਾਜੀ 1300 ਰੁਪਏ, ਬ੍ਰਾਂਡਡ ਔਰਗੈਂਜ਼ਾ।
ਹਾਂਜੀ, ਅੱਛਾ ਜੀ,
ਆਹ ਦੇਖੋ ਔਰਗੈਂਜ਼ਾ ਦਾ ਸੂਟ ਹੈਵੀ ਚੱਲਣਾ 1000 ਰੁਪਏ ਦਾ। ਵੀ ਡਿਜ਼ਾਈਨ ਪਿਓਰ ਗਲਾਸ ਦੇ ਉੱਪਰ ਹੈਂਡ ਵਰਕ ਦੇ ਨਾਲ 800 ਰੁਪਏ ਦਾ ਜੀ। ਐਦਾਂ ਦੇ ਹੈਵੀ ਹੈਵੀ 5 5 6 6 ਹਜ਼ਾਰ ਵਾਲੇ ਸੂਟ ਭਾਜੀ ਰੇਟਾਂ ਨੇ ਕਰਾ ਦੇਣੀ ਬੋਲਤੀ ਬੰਦ।
ਹਾਂਜੀ, ਬੋਲਤੀ ਬੰਦ।
ਕੀ ਕਰਾ ਦੇਣੀ? 2100 ਦਾ ਸੂਟ ਭਾਜੀ। ਇਹ ਪ੍ਰੀਮੀਅਮ ਰੇਂਜਾਂ ਨੇ, ਪ੍ਰੀਮੀਅਮ ਜਿਹਨੂੰ ਕਹਿੰਦੇ ਬ੍ਰਾਂਡ ਭਾਜੀ।
ਹਾਂਜੀ ਜੀ,
1900 ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਦੇ।
ਅੱਛਾ 1900 ਚ।
ਬਰਬਰੀ ਦਾ ਸੂਟ ਭਾਜੀ, ਆਹ ਨਾਲ ਚਨੌਨ ਦਾ ਦੁਪੱਟਾ ਆਊਗਾ, ਕਲਾਸ ਪੀਸ ਭਾਜੀ 2500 ਰੁਪਏ ਦਾ ਸੂਟ ਦੇ ਦੇਣਾ ਆਪਾਂ 25।
ਹਾਂਜੀ ਜੀ,
ਐਦਾਂ ਦੇ 25 2500 ਵਾਲੇ ਸੂਟ ਨਾ 2 2000 ਵਾਲੇ ਇੱਥੇ ਹੋਲਸੇਲ 'ਚ 800 ਰੁਪਏ ਨੂੰ ਦਿੰਦੇ ਆ।
ਜਾਲ ਬਣੇ
ਐਦਾਂ ਕਰਕੇ ਉਹ ਦਿੱਤਾ 800 ਰੁਪਏ ਦਾ ਦੇ।
ਆ, ਜਾਲ ਬਣਿਆ ਸੂਟ 800 ਰੁਪਏ ਚ।
ਟੋਪ ਦਾ ਸੂਟ, ਟੋਪ ਦਾ ਡਿਜ਼ਾਈਨ, ਹਾਈ ਕਲਾਸ ਪੀਸ, ਨਾ 6000 ਨਾ 7000 ਭਾਜੀ, 2500 ਹੋਲਸੇਲ।
ਕਹਿੰਦੇ ਜੀ ਰੈੱਡ ਸੂਟ ਚਾਹੀਦਾ, ਲਾਮ ਵਾਲਾ ਸੂਟ ਚਾਹੀਦਾ, ਤੇ ਹਰ ਦੁਕਾਨਦਾਰ 5000 ਤੋਂ ਉੱਤੇ 7000 8000 ਇਦਾਂ, ਪਰ ਇਸੇ 2300 ਰੁਪਏ ਦੇ ਵਿੱਚ ਦੇਣਾ ਤਾਂ।
ਹੈਵੀ ਚਨੌਨ ਦਾ ਦੁਪੱਟਾ, ਆ 5 ਮੀਟਰ ਦਾ ਸੂਟ, ਆ ਨਾਲ ਆ ਗਿਆ ਲਹਿੰਗਾ।
ਹਾਂਜੀ ਜੀ,
5 ਮੀਟਰ ਦਾ ਸੂਟ ਲਹਿੰਗਾ, ਇੰਨਾ ਹੈਵੀ ਸੂਟ 4000 ਰੁਪਏ ਦਾ।
ਹਾਂਜੀ, ਇਹ ਵੀ ਤੁਸੀਂ ਹੁਣ ਚੈੱਕ ਕਰ ਲਓ ਭਾਈ, 6500 ਰੁਪਈਆ ਜਾ ਕੇ ਬਾਜ਼ਾਰਾਂ 'ਚ ਸ਼ੋਰੂਮਾਂ ਦੇਣਾ ਕਿ 2500 ਇੱਥੇ ਦੇਣਾ।
ਇਹ ਅੱਜ
ਓਏ ਆਹ ਦੇਖੋ ਬਾਬੇ ਦੀ ਹੱਟੀ, ਉਹ ਲੋਕਾਂ ਦੇ ਫਾਇਦੇ ਕਰਨ ਵਾਲੀ ਬਾਬੇ ਦੀ ਹੱਟੀ, ਹੋਲਸੇਲ ਰੇਟਾਂ ਦੇ ਕੱਪੜਾ ਦੇਣ ਵਾਲੀ ਬਾਬੇ ਦੀ ਹੱਟੀ, ਜਿੱਥੇ ਕਰਦੇ ਨੇ ਵੱਡੇ ਫਾਇਦੇ। ਦਿਨ ਚਾਹੇ ਐਤਵਾਰ ਹੋਵੇ, ਚਾਹੇ ਹੋਵੇ ਸੋਮਵਾਰ, ਚਾਹੇ ਹੋਵੇ ਸ਼ਨੀਵਾਰ, ਹਰ ਰੋਜ਼ ਲੋਕਾਂ ਦੇ ਵੱਡੇ ਫਾਇਦੇ ਹੁੰਦੇ ਆ। ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰ ਦੁਕਾਨਦਾਰ, ਪਰ ਅੱਜ ਭਾਰੇ ਭਾਰੇ ਸੂਟ 5-5000 10-10 ਹਜ਼ਾਰ ਸੂਟਾਂ ਦੇ ਅੱਜ ਰੇਟਾਂ ਦੇ ਪਟਾਕੇ ਪਾ ਦਿਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਪਹਿਲਾਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਗੱਲ ਕਲੀਅਰ ਕਰਦਾ ਵੀ ਕੱਪੜਾ ਪੈਸੇ ਦੇ ਕੇ ਨਹੀਂ ਮਿਲਦਾ, ਕੱਪੜਾ ਫ੍ਰੀ ਵੀ ਮਿਲਦਾ, ਆਉਣਾ ਪੈਣਾ ਬਾਬੇ ਦੀ ਹੱਟੀ ਤੇ। ਕਿਸ਼ਤਾਂ ਦਾ ਵੀ ਕੱਪੜਾ ਮਿਲਦਾ। ਪੰਜਾਬ ਦੀ ਸਭ ਤੋਂ ਘੱਟ ਰੇਟ ਵਾਲੀ ਦੁਕਾਨ ਬਾਬੇ ਦੀ ਤੇ ਕੱਪੜਾ ਕਿਸ਼ਤਾਂ ਤੇ ਲੈ ਕੇ ਜਾਓ। ਆਹ ਸੂਟ ਵੈਲਵਟ ਦਾ 200 ਰੁਪਏ ਦਾ, ਅੱਜ ਵੀ 200 ਰੁਪਏ ਦਾ, ਪੈਸੇ ਸਾਲ ਬਾਅਦ ਦੋਗੇ ਤਾਂ ਵੀ 200 ਰੁਪਏ ਦਾ ਹੀ ਰਹਿਣਾ, ਰੇਟ ਨਹੀਂ ਵਧਾਉਣਾ।
ਮਤਲਬ ਤੁਸੀਂ ਕਿਸ਼ਤਾਂ ਦੇ ਕੱਪੜਾ ਲੈ ਕੇ ਜਾ ਸਕਦੇ ਆ, ਕਿਸ਼ਤਾਂ ਦੇ ਵੀ ਕੱਪੜਾ।
ਵੱਡਾ ਫਾਇਦਾ। ਆਹ ਦੇਖ ਲਓ 200 ਰੁਪਏ 'ਚ ਵੈਲਵਟ ਦੇ ਸੂਟ ਕਿੰਨੇ ਚਾਹੀਦੇ ਆ, ਢੇਰਾਂ ਦੇ ਢੇਰ ਦੇ ਦਾਂਗੇ।
ਇੱਕ ਤੋਂ ਇੱਕ ਆਰਟੀਕਲ ਦੇ ਦਾਂਗੇ, ਕਿਲੋਆਂ ਵਾਂਗੂ ਕੱਪੜਾ ਦੇ ਦਾਂਗੇ, ਕਿਲੋਆਂ ਵਾਂਗੂ। ਇੱਧਰ ਨੂੰ ਆ ਜਾਓ ਨੇੜੇ। ਇੱਦਾਂ ਦੇ ਬ੍ਰਾਂਡਡ ਪੀਸ ਭਾਜੀ, ਪਸ਼ਮੀਨਾ ਕੁਆਲਿਟੀ ਦੇ ਨਾਲ।
ਗਰਮ ਸੂਟ।
ਗਰਮ ਸੂਟ ਭਾਜੀ, ਸੌਦਾ ਦੇਖੋ ਤੁਸੀਂ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਸ਼ੋਲ ਆਊਗੀ ਨਾਲ। ਠੀਕ ਹੈ ਜੀ?
ਹਾਂਜੀ।
ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਾਇਓ। ਐਦਾਂ ਦੇ ਬ੍ਰਾਂਡਡ ਸੂਟ, ਐਦਾਂ ਦੇ ਫੁੱਲ ਸਾਈਜ਼ ਦੇ ਸ਼ੋਲ, ਠੀਕ ਹੈ?
ਰੇਟ?
ਵੱਡਾ ਫਾਇਦਾ ਆ ਬਾਈ। ਮਾੜਾ ਜਿਹਾ ਸਾਈਡ ਤੇ ਹੋ ਜਾ, ਹੁਣ ਮੈਨੂੰ ਪ੍ਰਿੰਟ ਦਿਖਾਣ ਦੇ, ਧਮਾਕੇ ਪਾਉਣ ਦੇ। ਕੱਲਾ ਕੱਲਾ ਪੀਸ ਵੀ ਲਓ, ਚਾਹੇ ਸੈੱਟ ਲਓ, ਚਾਹੇ ਐਦਾਂ ਦੇ ਪੈਕ ਬੰਡਲ ਲਓ, 350 ਰੁਪਏ।
ਆ 350 ਦੇ ਵਿੱਚ।
ਆਹ ਦੇਖ ਲਓ, 350 ਰੁਪਏ ਚ।
ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ 1-1000 ਰੁਪਏ ਦਾ ਫੋਟੋ ਵਾਲੇ ਗਰਮ ਸੂਟ ਮਿਲਦੇ, ਬਾਬੇ ਦੇ ਲੈ ਜਾਓ 350 ਚ।
350 ਰੁਪਏ ਚ ਓਪਨ ਚੈਲੰਜ ਹੈ। ਔਰ ਸਭ ਤੋਂ ਵੱਡੀ ਗੱਲ ਦੱਸਦਾ ਭਾਜੀ, ਇੱਧਰ ਆਪਾਂ ਸੂਟ ਦਿਖਾ ਰਹੇ ਹਾਂ, ਉਧਰ ਗਾਹਕ ਬੈਠੇ ਆ, ਸਾਹਮਣੇ ਦੱਸ ਰਹੇ ਆ, ਲੁੱਕ ਕੇ ਵੀਡੀਓ ਨਹੀਂ ਬਣਾਉਂਦੇ। 350 ਦਾ ਸੂਟ।
ਦੇਖੋ, 1000 ਵਾਲਾ ਸੂਟ 350 ਦਾ। ਜੇ ਪੈਸੇ ਨਹੀਂ ਹੈਗੇ ਤਾਂ ਬਜਾਜ ਦਾ ਕਾਰਡ ਲਿਆਓ, ਕਿਸ਼ਤਾਂ ਦੇ ਕੱਪੜਾ ਲੈ ਜਾਓ, ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜੇ ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ, 1 ਰੁਪਏ ਦਾ ਨੁਕਸਾਨ ਨਹੀਂ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਇੱਧਰ ਦੇਖੋ, ਪਿਓਰ ਦੇਸੀ ਘਿਓ, ਪੂਰੇ ਪੰਜਾਬ ਦਾ ਧਮਾਕਾ ਤੁਸੀਂ ਲੈਣੇ, ਦਾਜ ਬਰੀਆਂ ਲਈ ਵਧੀਆ ਸੂਟ। ਅਹੀ ਭਾਜੀ ਗਾਹਕ ਦੇਖ ਕੇ ਟੈਗ ਕੋ ਨਹੀਂ ਲਾਉਂਦੇ।
ਹਾਂਜੀ ਜੀ,
ਐਦਾਂ ਦੇ ਬ੍ਰਾਂਡਡ ਪੀਸ ਨਾ 1500, ਨਾ 2000, ਨਾ 1600, ਤੇ ਨਾਲ ਇੱਕ ਨਾ ਇੱਕ ਕੋਈ ਫ੍ਰੀ ਨਹੀਂ, ਕਿਉਂਕਿ ਪਹਿਲੇ ਟੈਗ 2000 ਦਾ ਲੱਗਾ ਹੁੰਦਾ ਤੇ ਕਹਿੰਦੇ ਨਹੀਂ ਆਪਾਂ 2000 ਸੂਟ ਆਪਾਂ 1000 ਦਾ ਕਰਤਾ।
ਹਾਂ, 1000 ਦਾ।
ਕਿੱਦਾਂ ਕਰਤਾ?
ਆਪਣਾ ਰੇਟ ਕੀ ਆ?
650 ਰੁਪਏ ਦਾ ਸੂਟ ਆ, ਤੁਸੀਂ ਦੇਖੀ ਚੱਲੋ ਹੁਣ।
650 ਦਾ। ਆਹ ਹੀ ਸੂਟ ਆ ਜਿਹੜੇ 2-2000 ਰੁਪਏ ਦੇ ਲੈਂਦੇ ਹੋ, ਇੱਥੋਂ ਲੈ ਜਾਓ 650 ਰੁਪਏ 'ਚ। ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਨਾ, ਵੱਡੇ ਫਾਇਦੇ ਆ।
ਆਹ ਦੇਖ ਲਓ, 650 ਰੁਪਏ ਚ ਓਪਨ ਧਮਾਕੇ ਨਾਲ ਰੇਟ ਪਾ ਰਹੇ ਆ ਭਾਜੀ। ਕੱਲਾ ਕੱਲਾ ਸੂਟ ਲੈ ਕੇ ਜਾਓ, ਬ੍ਰਾਂਡ ਦਿਖਾਵਾਂਗੇ ਅੱਜ, ਬ੍ਰਾਂਡ ਦੇਸੀ ਘਿਓ ਵਾਲੇ। ਆਹ ਦੇਖੋ ਹੈਂਡ ਵਰਕ, ਘੇਰਾ ਦੇਖੋ, ਹੈਂਡ ਵਰਕ ਦੁਪੱਟਾ ਦੇਖੋ, 2.5 ਮੀਟਰ ਫੁੱਲ ਪਿਓਰ ਔਰਗੈਂਜ਼ਾ ਦਾ ਸੂਟ ਭਾਜੀ 1300 ਰੁਪਏ, ਬ੍ਰਾਂਡਡ ਔਰਗੈਂਜ਼ਾ।
ਹਾਂਜੀ, ਅੱਛਾ ਜੀ,
ਆਹ ਦੇਖੋ ਔਰਗੈਂਜ਼ਾ ਦਾ ਸੂਟ ਹੈਵੀ ਜਾਲਨਾ 1000 ਰੁਪਏ ਦਾ।
ਜੀ
ਆਹ ਦੇਖੋ ਲਗਜ਼ਰੀ ਪ੍ਰੀਮੀਅਮ ਰੇਂਜ ਬ੍ਰਾਂਡਡ ਚੀਜ਼ਾਂ 8-8000 ਵਾਲੇ ਸੂਟ। ਆਹ ਦੇਖੋ, ਇਹ ਆਹ ਨੇ ਸ਼ੋਰੂਮਾਂ ਦੀਆਂ ਚੀਜ਼ਾਂ, ਪਰ ਰੇਟ ਨਹੀਂ ਮਿਲਣੇ ਸ਼ੋਰੂਮਾਂ ਦੇ, ਰੇਟ ਮਿਲਣਾ ਬਾਬੇ ਦੀ ਹੱਟੀ ਦਾ।
ਹਾਂਜੀ,
ਇਹ ਆਹ ਦੇਖੋ ਪੀਸ, ਕੰਮ ਦੇਖ ਲਿਆ ਕੀਤਾ ਹੋਇਆ, ਰੇਟਾਂ ਦਾ ਧਮਾਕਾ ਦੇਣ ਲੱਗਾ।
ਬਿਲਕੁਲ ਲਗਜ਼ਰੀ ਪੀਸ।
3200 ਰੁਪਏ ਦਾ ਸੂਟ ਆ, ਪੂਰਾ ਪੰਜਾਬ ਘੁੰਮ ਲੈਣਾ।
ਲਓ, ਆ ਵੀ ਦੇਖੋ ਸ਼ਗਨ ਵਾਲਾ ਸੂਟ, ਇਹ 7 8 8000, 10 10,000।
ਆਹ ਦੇਖੋ ਪੀਸ, ਹੈਵੀ ਨੈਚੁਰਲ ਕਰੇਪ, 2300 ਰੁਪਏ ਦਾ ਸੂਟ। ਆਹ ਲੋ ਜੀ, ਆਹ ਦੇਖੋ ਪਿਓਰ ਦੇਸੀ ਘਿਓ ਵਾਲੇ ਵਧੀਆ ਵਧੀਆ ਸੂਟ, ਅੰਬੀ ਵਾਲਾ ਡਿਜ਼ਾਈਨ ਪਿਓਰ ਗਲਾਸ ਦੇ ਉੱਪਰ ਹੈਂਡ ਵਰਕ ਦੇ ਨਾਲ 800 ਰੁਪਏ ਦਾ ਜੀ।
ਲਓ, ਅੰਬੀ ਵਾਲਾ ਡਿਜ਼ਾਈਨ, 800 ਰੁਪਏ ਦਾ ਸੂਟ ਇਹ।
ਆਹ ਦੇਖੋ ਪੀਸ ਨੈਚੁਰਲ ਕਰੇਪ ਦੇ ਉੱਪਰ ਹੈਂਡ ਵਰਕ ਦਿਖਾ ਵੀਰੇ ਨੇੜੇ ਕਰਕੇ, ਘੇਰਾ ਦਿਖਾ ਦੁਪੱਟਾ ਨਾਲ, ਹਾਈ ਕਲਾਸ ਪੀਸ, ਇਹ ਵੀ 800 ਰੁਪਏ ਦਾ।
ਮੋਰ ਵੀ ਦਿਖਾ। ਲਓ,
ਹੋਲਸੇਲ ਦਾ ਕੰਮ ਕਰੀਦਾ, ਵੱਡਾ ਫੇਰਾ ਕਰੀਦਾ, ਕੱਪੜਾ ਕਿਸ਼ਤਾਂ ਤੇ ਵੀ ਦੇ ਦਈਦਾ, ਪਰ ਰੇਟਾਂ ਦੀ ਲੁੱਟ ਨਹੀਂ ਕਰਾਈਦੀ। ਐਦਾਂ ਦੇ ਹੈਵੀ ਹੈਵੀ 5-5 6-6 ਹਜ਼ਾਰ ਵਾਲੇ ਸੂਟ ਭਾਜੀ, ਰੇਟਾਂ ਨੇ ਕਰਾ ਦੇਣੀ ਬੋਲਤੀ ਬੰਦ।
ਹਾਂਜੀ, ਬੋਲਤੀ ਬੰਦ।
ਕੀ ਕਰਾ ਦੇਣੀ? 2100 ਦਾ ਸੂਟ ਭਾਜੀ।
2100 ਦਾ ਦੇਣਾ ਜਿਹੜਾ 6500 ਦਾ ਬਾਜ਼ਾਰ ਦਾ ਰੇਟ।
ਬਿਲਕੁਲ। ਆਹ ਦੇਖੋ ਪੀਸ ਆ ਗਿਆ, ਦੁਪੱਟਾ ਪਿਓਰ ਆ ਗਈ, ਕੁਆਲਿਟੀ ਪਿਓਰ, ਇਹ ਪ੍ਰੀਮੀਅਮ ਰੇਂਜਾਂ ਨੇ, ਪ੍ਰੀਮੀਅਮ ਜਿਹਨੂੰ ਕਹਿੰਦੇ ਬ੍ਰਾਂਡ।
ਹਾਂਜੀ, ਹਾਂਜੀ ਜੀ।
ਭਾਜੀ 1900 ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਦੇ।
ਅੱਛਾ, 1900 ਚ,
ਇੱਧਰ ਆਓ ਭਾਜੀ, ਤੋਹਫੇ ਦਈਏ। ਇੱਦਾਂ ਦੇ ਬ੍ਰਾਂਡਡ ਪੀਸ, ਕਲਕੱਤੇ ਦੇ ਆਰਟੀਕਲ ਭਾਜੀ, ਹੈਵੀ 1500 ਰੁਪਏ ਚ।
1500 ਚ।
ਭਾਜੀ ਦਾਜਪਰੀ ਵਾਲੇ ਵਾਸਤੇ ਵੱਡੀ ਆਫਰ ਆ।
ਆ ਵੀ ਚੈੱਕ ਕਰ ਲਓ ਤੁਸੀਂ, ਰਾਇਲ ਚੀਜ਼ਾਂ, ਰਾਇਲ ਚੀਜ਼ਾਂ।
ਐਦਾਂ ਦੇ ਪੀਸ ਬਰਬਰੀ ਦੇ। ਹਾਂਜੀ, ਬਰਬਰੀ ਦਾ ਸੂਟ ਭਾਜੀ, ਆਹ ਨਾਲ ਚਨੌਨ ਦਾ ਦੁਪੱਟਾ ਆਊਗਾ, ਕਲਾਸ ਪੀਸ ਭਾਜੀ।
ਹਾਂਜੀ ਜੀ।
ਵੱਡੀ ਆਫਰ, 2500 ਰੁਪਏ ਦਾ ਸੂਟ ਦੇ ਦੇਣਾ ਆਪਾਂ 2500 ਰੁਪਏ ਦਾ।
ਅੱਛਾ, 2500 ਚ ਦੇ ਦੇਣਾ ਇਹ।
ਆਹ ਦੇਖੋ ਭਾਜੀ ਪੀਸ, ਤੇ ਮੇਰਾ ਰੇਟਾਂ ਦਾ ਹੈਗਾ ਜੇ ਓਪਨ ਚੈਲੰਜ। ਆਹ ਪੀਸ, ਆਹ ਦੁਪੱਟਾ ਹੈਂਡ ਵਰਕ ਵਾਲਾ। ਆਹ ਵੀਰੇ ਨੇੜੇ ਕਰਕੇ ਦਿਖਾ ਜਰਾ, ਐਦਾਂ ਕਰਕੇ ਦਿਖਾ, ਐਦਾਂ ਹੈਂਡ ਵਰਕ ਦਿਖਾ ਬਾਈ। ਪੂਰਾ ਪੰਜਾਬ ਘੁੰਮ ਲੈਣਾ, ਰੇਟਾਂ ਦੀ ਤਸੱਲੀ ਕਰਾ ਦਾਂਗੇ।
ਆਪਣਾ ਰੇਟ ਕੀ ਆ?
1500 ਰੁਪਏ ਹੀ ਰਹਿਣਾ।
ਇਹ ਵਾਲਾ 1500 ਚ
ਆਹ ਦੇਖ ਲਓ ਪੀਸ ਦੇਖ ਲਓ, ਆਹ ਦੁਪੱਟਾ ਦੇਖ ਲਓ, ਰੇਟਾਂ ਦਾ ਚੈਲੰਜ ਦੇਖ ਲਓ ਤੇ ਬਾਬੇ ਦੀ ਹੱਟੀ ਦੇਖ ਲਓ ਤੇ ਬਾਜ਼ਾਰ ਵੀ ਦੇਖ ਲਓ। ਐਦਾਂ ਦੇ 25-2500 ਵਾਲੇ ਸੂਟ ਨਾ 2-2000 ਵਾਲੇ ਇੱਥੇ ਹੋਲਸੇਲ 'ਚ 800 ਰੁਪਏ ਨੂੰ ਦਿੰਦੇ ਆ।
ਜਾਲ ਬਣੇ।
ਐਦਾਂ ਕਰਕੇ ਉਹ ਦੇਤਾ ਜੀ, 800 ਰੁਪਏ ਦਾ ਦੇਤਾ ਭਾਜੀ।
ਆ ਜਾਲ ਬਣਿਆ ਸੂਟ 800 ਰੁਪਏ ਚ। ਉਹ ਤੁਹਾਡਾ ਭਲਾ ਹੋਵੇ, ਇਹਦਾ ਲੁੱਟਾਂ ਜਮਾਂ ਹੀ ਬੰਦ ਆ।
ਆ ਗਿਆ, ਆਹ ਦੇਖੋ 1500 ਰੁਪਏ ਦਾ ਵੱਡਾ ਫਾਇਦਾ, ਤੋਤਾ ਰੰਗੀ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ।
ਚਾਹੇ ਕੋਈ 5000 ਦਾ ਕੱਪੜਾ ਲਵੇ, ਭਾਵੇਂ 50,000 ਦਾ, ਕੋਈ ਫਰਕ ਨਹੀਂ।
ਉਹ ਭਾਜੀ ਤੁਸੀਂ ਇੱਕ ਸੂਟ ਲੈਣਾ, ਐਦਾਂ ਦਾ ਸੂਟ ਲਓ, ਟੋਪ ਦਾ ਸੂਟ, ਟੋਪ ਦਾ ਡਿਜ਼ਾਈਨ, ਹਾਈ ਕਲਾਸ ਪੀਸ, ਨਾ 6000 ਨਾ 7000 ਭਾਜੀ, 2500 ਹੋਲਸੇਲ।
ਅੱਛਾ, ਹੈਵੀ ਸੂਟਾਂ ਦੇ ਉੱਤੇ ਵੀ ਬਹੁਤ ਵੱਡਾ ਫਰਕ ਕੱਢਤਾ।
ਆਹ ਦੇਖੋ ਰੇਟਾਂ ਦੇ ਚੈਲੰਜ ਹੈ। ਆਹ ਦੇਖੋ ਭਾਜੀ ਤੋਹਫੇ ਹੈਂਡ ਵਰਕ ਦੇ ਨਾਲ, ਇਦਾਂ ਦੇ ਸੂਟ ਲੁੱਟ ਨਾ ਕਰਾਓ। ਬਾਰ-ਬਾਰ ਮੈਂ ਚੀਕਾਂ ਮਾਰਦਾ, ਤੁਹਾਡੇ ਫਾਇਦੇ ਲਈ ਮਾਰਦਾ, ਇਦਾਂ ਨਹੀਂ ਮੈਂ ਮਾਰਦਾ।
ਆ ਰੈੱਡ ਸੂਟ 8500।
ਆਹ ਦੇਖ ਲਓ ਇੱਥੇ 2300 2300 2300।
ਇਹਦੇ ਵਿੱਚ ਹੀ ਦੇਖੋ ਵੱਡੇ ਤੁਹਾਡੇ ਲੁੱਟਾਂ ਹੋ ਜਾਂਦੀਆਂ। ਕਹਿੰਦੇ ਜੀ ਰੈੱਡ ਸੂਟ ਚਾਹੀਦਾ, ਲਾਮ ਵਾਲਾ ਸੂਟ ਚਾਹੀਦਾ, ਤੇ ਹਰ ਦੁਕਾਨਦਾਰ 5000 ਤੋਂ ਉੱਤੇ 7000, 8000 ਇਦਾਂ, ਪਰ ਇੱਥੇ 2300 ਰੁਪਏ ਦੇ ਵਿੱਚ ਦੇਣਾ ਤੁਹਾਨੂੰ।
ਆਹ ਦਿਖਾਣਾ ਤੁਹਾਨੂੰ ਭਾਜੀ ਹੁਣ ਤੋਹਫਾ। ਇੱਧਰ ਮੇਰੇ ਵੱਲ ਕੈਮਰਾ ਕਰ, ਡੰਮੀਆਂ ਨਹੀਂ ਲਾਉਣੀਆਂ ਆਪਾਂ, ਕੀ ਨਹੀਂ ਲਾਉਣੀਆਂ, ਡੰਮੀ ਲਾ ਕੇ ਰੇਟ ਵੱਧਦਾ।
ਹਾਂ, ਡੰਮੀ ਨਹੀਂ ਲਾਉਣੀ।
ਐਦਾਂ ਦਾ ਹੈਵੀ ਦੁਪੱਟਾ ਆ, ਧਿਆਨ ਨਾਲ ਦੇਖ ਲਓ ਬਾਈ।
ਦੇਖ ਲਿਆ ਜੀ,
ਇਹਨੂੰ ਦੇਖੋ, ਆ ਹੈਗਾ 5 ਮੀਟਰ ਦਾ ਸੂਟ, ਉਹ ਵੀ ਹੈਂਡ ਵਰਕ ਨਾਲ ਲੱਦਿਆ ਹੋਇਆ।
ਕੱਪੜਾ ਬੜਾ ਸੋਹਣਾ।
ਇੱਧਰ ਥੱਲੇ ਲਹਿੰਗਾ ਦੇਖੋ।
ਅੱਛਾ, ਲਹਿੰਗੇ ਦੇ ਨਾਲ ਆ ਗਿਆ ਇਹ।
ਇਹੀ ਤਾਂ ਸਮਝਾ ਰਿਹਾ ਵੀ ਆਪਾਂ ਡੰਮੀ ਨਹੀਂ ਲਾਉਣੀ।
ਹਾਂ,
ਇਹ ਡੰਮੀ ਤਾਂ ਲਾ ਕੇ 9500 ਦਾ, ਸਾਡੇ ਕੋਲ 4000 ਦਾ ਬਸ।
4000 ਰੁਪਏ ਦਾ ਲਹਿੰਗਾ ਸੂਟ।
ਲਹਿੰਗਾ ਸੂਟ 5 ਮੀਟਰ ਦਾ ਸੂਟ, ਨਾਲ ਲਹਿੰਗਾ, ਨਾਲੇ ਚਨੌਨ ਦਾ ਦੁਪੱਟਾ।
ਇਹ ਡੰਮੀਆਂ ਦੇ ਲੱਗ ਲੱਗ ਕੇ 12-12 ਹਜ਼ਾਰ, ਬਾਬੇ ਦੀ ਹੱਟੀ ਤੇ 12,000 ਦੇ ਤਿੰਨ, ਮਤਲਬ 4000 ਦਾ ਲੈ ਜਾਓ ਭਾਈ।
ਆਹ ਦੇਖੋ ਪੀਸ, ਆਏ ਹਾਏ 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 ਹਾਏ, ਆਹ ਕੰਮ ਤਾਂ ਦੇਖੋ, ਆਹ ਦੁਪੱਟਾ ਤਾਂ ਦੇਖੋ, ਉਹ ਕਮਾਲ ਹੀ ਕਰਤੀ ਭਾਜੀ।
ਦਿਖਾਓ ਤਾਂ ਸਹੀ
2300 ਰੁਪਏ ਦਾ ਸੂਟ ਕਰਤਾ ਹੋਲਸੇਲ।
ਯਾਰ, ਤੁਸੀਂ 100-200 ਦਾ ਸੂਟ ਵੀ ਦੇਈ ਜਾਂਦੇ ਹੋ, 8-8 ਹਜ਼ਾਰ ਵਾਲੇ 2300 ਚ ਵੀ ਦੇਈ ਜਾਂਦੇ, ਕਮਾਈ ਕਿੱਥੇ ਕਰਨੀ ਆ?
ਆਹ ਹੁਣ ਪੀਸ ਦੇਖ ਲਓ, ਕਮਾਈ ਕਮੂਈ ਕੋਈ ਨਹੀਂ ਕਰਨੀ, ਨਾਲ ਕਿਹੜਾ ਲੈ ਕੇ ਜਾਣੇ ਆ। ਆਹ ਪੀਸ ਦੇਖ ਲਓ, ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ।
ਹਾਂਜੀ
ਆਹ ਦੁਪੱਟਾ ਦੇਖੋ, ਆਹ ਗਲਾ ਦੇਖੋ, ਘੇਰਾ ਦੇਖੋ। ਮੇਰਾ ਚੈਲੰਜ ਆ ਰੇਟ ਦਾ ਭਾਜੀ।
ਹਾਂਜੀ।
ਨੈਚੁਰਲ ਕਰੇਪ ਦਾ ਸੂਟ ਬਾਈ ਬੀਬੀਆਂ ਬੈਠੀਆਂ ਸਾਹਮਣੇ ਮੇਰੀਆਂ ਭੈਣਾਂ, ਮੈਂ ਕਿਹਾ ਇੱਧਰ ਨੂੰ ਛੱਡ ਦੇ, ਉਹਨਾਂ ਨੂੰ ਪੁੱਛ ਲੈ ਵੀ ਜੇ ਕੋਈ 1500 ਚ ਦੇ ਜਵੇ।
ਇੱਧਰ ਦੇਖੀ ਜਾਂਦੀ ਆ।
ਆਹ ਨਹੀਂ ਕਿਸੇ ਨੂੰ
ਇਹ ਵਾਲਾ ਹੈਵੀ ਦੁਪੱਟੇ ਦੇ ਨਾਲ 1500 ਚ ਦੇਣਾ ਸੂਟ।
ਦੇ ਨਹੀਂ ਦੇਣਾ, ਦੇਤਾ ਲੈ ਜਾਓ, ਤੁਸੀਂ ਲੈ ਜਾਓ।
ਅੱਛਾ, ਇਹਦਾ ਆ ਲਓ, ਆ ਚੈੱਕ ਕਰ ਲਓ ਬਈ, 4 4 45 4500 ਵਾਲੇ 1500 ਚ ਆ। ਆ ਲਓ, ਜੇ ਕਿਹਾ ਆ ਲੈ ਜਾਓ ਜੀ, ਆ ਚੱਕੋ, ਮਤਲਬ ਦੇ ਦਿੱਤਾ ਨਾਲ।
ਐਦਾਂ ਚੱਲਦਾ ਜੀ ਹੋਲਸੇਲ ਭਾਜੀ, ਹੋਲਸੇਲ। ਐਦਾਂ ਦੇ ਸੂਟ 4 ਸੈਟ ਦੁਪੱਟੇ ਆ ਨਾਲ, ਤੋਹਫੇ ਕੀ ਤੋਹਫੇ। ਆ ਲਓ 2300 ਰੁਪਏ ਚ ਹੈਂਡ ਵਰਕ ਨਾਲ।
ਇਹ ਵੀ 2300 ਚ।
ਆਹ ਦੇਖੋ ਅਸੀਂ ਤੱਕੜ ਸਾਹਿਬ ਚੀਜ਼ਾਂ ਦੇਖ ਲਓ।
ਦੇਖੋ, ਜਿਹਨੇ ਵਿਆਹ ਸ਼ਾਹੀ ਦਾਜ ਵੇਲੇ ਕੱਪੜੇ ਨਾਲ ਛੇਤੀ ਇੱਥੇ ਆ ਜਾਓ। 1 ਲੱਖ ਵਾਲਾ ਕੱਪੜਾ 35 40 ਹਜ਼ਾਰ ਦੇ ਦੇਣਾ ਤੁਹਾਨੂੰ।
ਬਰਬਰੀ ਦੇ ਸੂਟ, ਬਰਬਰੀ ਦੇ ਸੂਟ 1900। ਓਏ ਹੋਏ ਹੋਏ ਹੋਏ, ਆਹ ਦੇਖੋ ਕਮਾਲ ਹੀ ਕਰਤੀ ਭਾਜੀ।
1900।
ਆ ਇੱਧਰ ਦੁਪੱਟਾ ਦਿਖਾ ਬਾਈ, ਪਹਿਲਾਂ ਦੁਪੱਟਾ ਦਿਖਾ, ਫੋਰ ਸਾਈਡ ਹੈਵੀ ਚਨੌਨ ਦਾ ਦੁਪੱਟਾ।
ਹਾਂਜੀ
ਆ 5 ਮੀਟਰ ਦਾ ਸੂਟ, ਆ ਨਾਲ ਆ ਗਿਆ ਲਹਿੰਗਾ।
ਜੀ,
5 ਮੀਟਰ ਦਾ ਸੂਟ ਲਹਿੰਗਾ, ਇੰਨਾ ਹੈਵੀ ਸੂਟ 4000 ਰੁਪਏ ਦਾ ਦੇਤਾ।
ਹਾਂਜੀ, 4000 ਰੁਪਏ ਚ। ਦੇਖੋ, ਰਾਇਲ ਤੇ ਲਗਜ਼ਰੀ ਕੱਪੜੇ ਦੇ ਵੀ ਆਫਰਾਂ ਲਾਤੀਆਂ
ਆਹ ਦੇਖੋ ਤੋਹਫੇ ਭਾਜੀ, ਤੋਹਫੇ ਐਦਾਂ ਦੇ ਹੈਵੀ ਜਾਲ ਵਾਲੇ ਸੂਟ ਚਨੌਨ ਦੇ ਦੁਪੱਟਿਆਂ ਦੇ ਨਾਲ ਭਾਜੀ 1500 ਰੁਪਏ ਚ।
1500 ਚ।
ਆਹ ਦੇਖੋ ਬ੍ਰਾਂਡਡ ਲਗਜ਼ਰੀ ਚੀਜ਼ਾਂ।
ਗਲਾਸ ਦਾ ਕੱਪੜਾ।
ਆਹ ਦੇਖੋ ਹੈਂਡ ਵਰਕ ਨੇੜੇ ਕਰਕੇ ਦਿਖਾ ਦੁਪੱਟਾ ਬਾਈ, ਆਹ ਜਾਲ ਦਿਖਾ,
ਹਾਂਜੀ, ਗਲਾਸ ਦੇ ਉੱਤੇ 2900 ਚ।
2900 ਰੁਪਏ ਦਾ ਸੂਟ। ਆਹ ਦੇਖੋ ਚੀਜ਼ਾਂ ਦੇਖ ਲਓ ਤੁਸੀਂ ਕਿੱਦਾਂ ਦੀਆਂ ਬਣੀਆਂ ਹੋਈਆਂ।
ਹਾਂਜੀ, ਚਾਹੇ ਤੁਸੀਂ ਕਰੇਬ, ਸ਼ਿਮਰ, ਔਰਗੈਂਜ਼ਾ, ਹਰ ਇੱਕ ਕੱਪੜਾ ਤੇ ਰੇਟ ਘੱਟ,
ਆਹ ਦੇਖੋ ਦੁਪੱਟਾ ਨਾਲ, ਉਹ ਵੀ ਫੋਰ ਸਾਈਡ ਬਾਈ। ਇੱਕ ਗੱਲ ਦੱਸਾਂ, ਆਹ ਦੁਪੱਟੇ ਦਾ ਸਾਈਜ਼ ਦੇਖ ਲਓ।
ਖੁੱਲਾ ਡੁੱਲਾ ਸਾਈਜ਼, ਖੁੱਲਾ ਡੁੱਲਾ ਸਾਈਜ਼, ਰੇਟ
ਹਾਂਜੀ, ਖੁੱਲਾ ਡੁੱਲਾ ਸਾਈਜ਼ ਭਾਜੀ 2500 ਰੁਪਏ ਦਾ ਸੂਟ।
2500 ਚ। ਲਓ, ਸੋ ਹੁਣ ਤੁਸੀਂ ਦੇਖੋ 4-4000, 5-5000 ਰੁਪਏ ਇੱਕ ਸੂਟ ਪਿੱਛੇ ਘੱਟ ਰੇਟ ਆ ਜੋ ਦੱਸ ਰਹੇ ਆ।
ਆਹ ਦੇਖੋ, ਆਹ ਦੇਖੋ ਪੀਸ, ਸੌਦਾ ਦੇਖ ਲਓ, ਚੀਜ਼ ਦੇਖ ਲਓ, ਕੰਮ ਦੇਖ ਲਓ, ਘੇਰਾ ਦੇਖ ਲਓ, ਹੈਂਡ ਵਰਕ ਦੇਖ ਲਓ।
ਹਾਂਜੀ, ਬਾਜੂ ਵਰਕ,
3000 ਰੁਪਏ ਦੇ ਚੈਲੰਜ ਹੈ। ਐਦਾਂ ਦੇ ਸੂਟ ਦੇਖ ਲਓ, ਐਦਾਂ ਦੇ suit hand work ਨਾਲ ਲੱਦੇ ਹੋਏ, ਬਾਜੂ ਵਰਕ ਨਾਲ 1500 ਚ ਦਾਂਗੇ।
diamond work, diamond work. ਹਾਂਜੀ
ਐਦਾਂ ਦੇ ਪੀਸ ਦੇਖੋ ਤੁਸੀਂ, ਪਿਓਰ ਬਰਬਰੀ ਦੇ ਹੈਂਡ ਵਰਕ ਵਾਲੇ ਸੂਟ, ਸਲਵਾਰ ਦੇ ਪੌਂਚੇ, ਬਾਜੂ ਸਭ ਕੱਢੇ ਹੋਏ 2500 ਰੁਪਏ ਚ ਦਾਂਗੇ।
ਹਾਂਜੀ
ਐਦਾਂ ਦੇ ਇੱਕ ਇੱਕ ਹਾਈ ਕਲਾਸ ਪੀਸ ਪ੍ਰੀਮੀਅਮ ਰੇਂਜਾਂ 3600 ਰੁਪਏ ਦੀ ਰੇਂਜ ਦਾਂਗੇ, ਪਰ ਰੇਟ ਹੋਲਸੇਲ ਦਾ ਹੋਊਗਾ, ਪੈਸੇ ਭਾਵੇਂ ਸਾਲ ਨੂੰ ਦੇ ਦੇਣਾ, ਟੈਨਸ਼ਨ ਕੋਈ ਨਹੀਂ।
ਹਾਂਜੀ ਜੀ।
ਆਹ ਦੇਖੋ ਘੇਰਾ ਗਲਾ, ਠੀਕ ਹੈ ਜੀ। ਐਦਾਂ ਦੇ ਸੌਦੇ ਹਾਈ ਕਲਾਸ ਭਾਜੀ 2500 ਰੁਪਏ 'ਚ। ਐਦਾਂ ਦੇ ਦੁਪੱਟੇ, ਐਦਾਂ ਦੇ ਤੋਹਫੇ ਕੱਪੜੇ, ਤੋਹਫੇ ਸੋਹਣੇ ਸੋਹਣੇ ਸੂਟ, ਬਾਰਡਰ ਦੇਖੋ, ਦੁਪੱਟੇ ਦੇਖੋ 25-2500 'ਚ।
ਇਹ ਵੀ ਤੁਸੀਂ ਹੁਣ ਚੈੱਕ ਕਰ ਲਓ ਭਾਈ, 6500 ਰੁਪਈਆ ਜਾ ਕੇ ਬਾਜ਼ਾਰਾਂ 'ਚ ਸ਼ੋਰੂਮਾਂ ਦੇਣਾ ਕਿ 2500 ਇੱਥੇ ਦੇਣਾ? 4-4000 ਰੁਪਈਆ ਫਰਕ ਹੈ ਇੱਥੇ, 4-4000।
ਇਹ ਅੱਜ ਬੋਲਣ ਦੀ ਸਥਿਤੀ 'ਚ ਨਹੀਂ ਹੈਗਾ ਕਿਉਂਕਿ ਬਾਕੀ ਜਗ੍ਹਾ ਵੀਡੀਓ ਪਾ ਕੇ ਆਂਦਾ ਤੇ ਰੇਟਾਂ ਦਾ ਬਹੁਤ ਫਰਕ ਕੱਢਤਾ ਬਾਬੇ ਨੇ। ਇਸ ਕਰਕੇ ਸੋਚਾਂ ਜਿਵੇਂ ਮੈਂ ਹੁਣ ਕੀ ਕਵਾਂਗਾ ਆਪਣੇ ਭੈਣ ਭਰਾ ਜਿਹੜੇ ਵੀਡੀਓ ਮੇਰੀ ਦੇਖਦੇ ਆ, ਵੀ ਇਹੀ ਸੂਟ ਨੂੰ ਮੈਂ ਕਹਿ ਦਿੰਦਾ 7000 ਦਾ ਹੋਲਸੇਲ, ਬਾਬੇ ਨੇ ਦੇਤਾ 2500।
ਸੋ 100 ਰੱਸਾ ਸਿਰੇ ਤੇ ਗੰਢ, ਬਾਬੇ ਦੀ ਹੱਟੀ ਤੇ ਆ ਜਾਓ, ਪੂਰੇ ਪੰਜਾਬ ਤੋਂ ਸਸਤਾ ਕੱਪੜਾ। ਜੇ ਪੈਸੇ ਨਹੀਂ, ਕਿਸ਼ਤਾਂ ਤੇ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਵੇਚਣ ਲਈ ਲੈ ਜਾਓ, ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਲੈ ਜਾਓ। ਸਾਰੇ ਪਾਸਿਓਂ ਤੁਸੀਂ ਸੇਫ ਹੋ ਤੇ ਬਾਬੇ ਨੇ ਕਰਤੇ ਫਾਇਦੇ। ਜਲੰਧਰ ਆਉਣਾ, ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ ਤੇ।
ਆਹ ਦੇਖੋ ਭਾਜੀ ਸੂਟ, ਆਏ ਹਾਏ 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 ਭਾਜੀ, ਸੌਦੇ ਦਿਖਾਵਾਂਗਾ ਇੱਕ ਤੋਂ ਇੱਕ, ਰੇਟਾਂ ਦਾਂਗਾ ਵੱਡਾ ਫੇਰਾ।
850।
ਆ ਭਾਜੀ 200 200 ਰੁਪਏ ਆ ਸਰਦੀਆਂ ਦੇ ਸੂਟ ਨੇ ਭਾਜੀ, ਓਪਨ ਚੈਲੰਜ ਹੈ।
ਅੱਛਾ, ਕੋਟਰਾਈ ਦੇ ਸੂਟ 2-200 ਰੁਪਏ ਚ।
ਮੋਟੇ ਕੱਪੜਾ ਕੋਟਰਾਈ ਕੁਆਲਿਟੀ ਦੇ ਨਾਲ ਆਈ ਬਾਬੇ ਦੀ ਹੱਟੀ ਦੇ, ਰੇਟ ਲੱਗੇ 200।
ਦੇਖੋ,
ਭਾਜੀ ਸੂਰਤ ਵੀ ਚਲੇ ਜਾਣਾ, ਮੈਂ ਗਰੰਟੀ ਦਿੰਨਾ, ਸੂਰਤ ਵੀ ਜਾ ਕੇ ਕੋਟਰਾਈ ਦਾ ਸੂਟ 200 ਚ ਨਹੀਂ ਮਿਲਦਾ।
ਮਿਲਦਾ ਨਹੀਂ।
ਵੀਡੀਓ 'ਚ ਤਾਂ ਸਾਰੇ ਪਾ ਦਿੰਦੇ ਆ, ਦੇਣ ਦਾ ਵੀ ਜਿਗਰਾ ਚਾਹੀਦਾ। ਕੀ ਚਾਹੀਦਾ?
ਹਾਂਜੀ, ਜਿਗਰਾ।
ਜਿਗਰਾ। ਤੇ ਜਿਗਰਾ ਫਿਰ ਤੈਨੂੰ ਪਤਾ ਬਾਬੇ ਰੇਟ ਦਾ ਹੈਗਾ, 200 ਰੁਪਏ ਦਾ ਸੂਟ ਦਾਂਗੇ। ਰੰਗ ਡਿਜ਼ਾਈਨ ਰਾਜੇ ਮਹਾਰਾਜਿਆਂ ਵਾਲੇ, ਰਾਣੀਆਂ ਵਾਲੇ ਸੂਟ ਵੀ ਸਾਰੇ 200 200 ਰੁਪਏ 'ਚ ਰੋਲਤੇ ਆ ਭਾਜੀ। ਰੇਟਾਂ 'ਚ ਧਮਾਕੇ ਪਾਤੇ ਆ, 200 200 ਰੁਪਏ ਦਾ ਸੂਟ ਕਰਤਾ।
ਦੇਖੋ, ਇਹ ਗਰਮ ਸੂਟ ਆ, ਕਟਰਾਈ ਦੇ ਵਿੱਚ ਆ, 700 800 ਬਾਜ਼ਾਰ ਦਾ ਰੇਟ। ਇੱਥੇ ਤੁਸੀਂ ਮੋਟਾ ਕਟਰਾਈ ਦਾ ਸੂਟ ਸਿਰਫ 200 ਰੁਪਏ ਚ ਲੈ ਜਾਓ। ਰੰਗ ਬਹੁਤ ਆ, ਰਾਜੇ ਰਾਣੀ ਵੀ ਲੈ ਜਾਓ।
ਅਲਟੀਮੇਟ ਡਿਜ਼ਾਈਨਿੰਗ ਮਿਲੇਗੀ। ਫਲਾਵਰ ਵਾਲੇ ਸੂਟ ਚਾਹੀਦੇ, ਰਾਜੇ ਰਾਣੀਆਂ ਵਾਲੇ ਚਾਹੀਦੇ, ਡਿਜੀਟਲ ਚਾਹੀਦੇ, ਹਰ ਤਰ੍ਹਾਂ ਦੇ ਪ੍ਰਿੰਟ ਮਿਲਣਗੇ ਭਾਜੀ। 200 200 200। ਕੰਮ ਦੇਖ ਲਓ ਕੀਤਾ ਹੋਇਆ, ਸੌਦਾ ਦੇਖ ਲਓ, ਇੱਕ ਨੰਬਰ ਧਮਾਕਾ ਲਾਂਗੇ ਵੱਡਾ ਭਾਜੀ। ਆ ਦੇਖੋ ਪੀਸ, ਐਦਾਂ ਦੇ ਸੌਦੇ, ਐਦਾਂ ਦੇ ਧਮਾਕੇ ਹੈ ਜੀ।
ਹਾਂਜੀ, ਫਿਰ ਇਹ ਕਿਹੜੀ ਵੱਡੀ ਗੱਲ ਆ, 15 15 ਜਿੱਥੋਂ ਮਰਜ਼ੀ ਲੈ ਲਓ।
ਆਹ ਦੇਖੋ ਦੁਪੱਟਾ, ਸੂਟ ਆ ਚੱਕੋ 5-500 ਰੁਪਏ।
ਆ 5-500 ਰੇ।
ਹੈਂਡ ਵਰਕ ਦੇ ਵਿੱਚ ਹੋਲਸੇਲ ਦੇ ਕੰਮ ਕਰਦੇ ਆ। ਆਹ ਦੇਖੋ, ਗਾਹਕ ਦੇਖ ਕੇ ਰੇਟ ਨਹੀਂ ਲਾਈਦਾ।
12 12 15 1500 ਬਾਜ਼ਾਰ ਦਾ ਰੇਟ, ਬਾਬੇ ਦੇ ਤੇ 5-500 ਚ ਲੈ ਜਾਓ। 5-500 ਚ ਰੰਗ ਢੰਗ ਬਹੁਤ ਮਿਲ ਜਾਣੇ ਇਹ ਚ,
ਮੈਂ ਕਿਹਾ ਭਾਜੀ ਇੱਕ ਤੋਂ ਇੱਕ ਰੰਗ, ਸੂਟ ਮੂੰਹੋਂ ਬੋਲਦਾ, ਰੇਟ 500। ਆਣਾ ਪੈਣਾ ਬਾਬੇ ਦੀ ਹੱਟੀ ਦੇ ਜੇ ਲੈਣੇ ਵੱਡੇ ਫਾਇਦੇ, ਕਿਉਂਕਿ ਮੈਂ ਕਿਹਾ ਭਾਜੀ ਜਡੈਨ ਜਿੰਨੇ ਮਰਜ਼ੀ ਲੋ, ਜਡੈਨ ਭਾਜੀ ਜਿੰਨੇ ਮਰਜ਼ੀ, ਐਦਾਂ ਦੇ ਪੀਸ ਦਾਂਗੇ, ਨਾ ਵਿਕਿਆ ਵਾਪਸੀ ਲਾਂਗੇ।
ਡਿਜ਼ਾਈਨ ਬਹੁਤ ਹੈਗੇ ਆ।
ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਤੇ ਕਿਸ਼ਤਾਂ ਤੇ ਹੋ ਜਾਊਗਾ ਕੱਪੜਾ।
ਨਹੀਂ ਤਾਂ ਕਿਸ਼ਤਾਂ ਤੇ,
ਭਾਜੀ ਸਾਲ 'ਚ ਪੈਸੇ ਦੇਣਾ, ਇਹ ਤੋਂ ਵੱਡੀ ਕਿਸ਼ਤ ਹੁਣ ਕੀ ਕਰੀਏ?
ਇਹਦੇ ਉੱਪਰ ਕੁਝ ਨਹੀਂ ਹੋ ਸਕਦਾ।
ਹਾਂਜੀ, ਆਹ ਦੇਖੋ, ਬਿਨਾਂ ਪੈਸਿਆਂ ਤੋਂ ਤੁਸੀਂ ਕੰਮ ਸਟਾਰਟ ਕਰ ਲੈਣਾ, ਪੈਸੇ ਲਾਉਣ ਦੀ ਲੋੜ ਹੀ ਨਹੀਂ, ਪੈਸੇ ਤੁਸੀਂ ਵੱਟ ਕੇ ਦੇਣੇ ਆ, ਨਾ ਵਿਕਿਆ ਵਾਪਸੀ ਅਸੀਂ ਲੈਣਾ। ਇਹ ਤੋਂ ਵੱਡੀ ਆਫਰ ਕਿਤੇ ਨਹੀਂ ਮਿਲਣੀ। ਆਹ ਦੇਖੋ ਪੀਸ 500 ਚ ਭਾਜੀ, ਹੈਂਡ ਵਰਕ ਦੇ ਰਹੇ ਆ 500 ਚ।
ਇਹ ਰਹੀ ਕੋਈ 1295 ਤੇ ਕੋਈ 1595, ਐਦਾਂ ਰੇਟ ਆ। ਇੱਥੇ 500 ਰੁਪਏ ਚ।
500 ਰੁਪਏ ਚ ਭਾਜੀ ਸੌਦਾ ਦੇਖ ਲਓ, ਤੁਹਾਡੇ ਸਾਹਮਣੇ ਰੱਖਦੇ ਪੀਸ।
ਆ ਦੇਖੋ, ਜੇ ਕਹਿ ਤਾਂ 500 ਤੇ 500 ਚ, ਉਧਰ ਦਿਖਾਓ। ਆ ਲਓ, ਚੱਕੋ ਜੀ 500 ਚ।
ਆਹ ਦੇਖੋ ਭਾਜੀ,
ਲੀਲਾ ਜਿਹਾ ਵੀ ਦੇਤਾ।
ਹਾਂਜੀ, ਸੌਦੇ ਦੇਖੋ, ਇੱਕ ਤੋਂ ਇੱਕ ਡਿਜ਼ਾਈਨ। ਭਾਜੀ, ਕੁਆਂਟੀਟੀ ਦੇਖੋ ਕਿੰਨੀ ਹੈ ਨਾ। ਮੇਨ ਗੱਲ ਹੈ ਡਿਜ਼ਾਈਨ ਵੱਖਰੇ ਵੱਖਰੇ ਆ।
ਹਾਂ, ਡਿਜ਼ਾਈਨ ਵੱਖਰੇ, ਡਿਜ਼ਾਈਨ ਵੱਖੋ ਵੱਖਰੇ ਆ।
ਸਿੰਗਲ ਪੀਸ ਲਓ ਚਾਹੇ ਸੈੱਟ ਲਓ, ਮਰਜ਼ੀ ਤੁਹਾਡੀ ਹੈ। ਇਦਾਂ ਦੇ ਸੂਟ ਹੈਵੀ ਤੋਂ ਹੈਵੀ ਭਾਜੀ 5-500 ਚ ਹੈ ਕਿ ਨਹੀਂ? 5-500 ਸੂਟ ਫਿਰ
ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਜਿੰਨਾ ਮਰਜ਼ੀ ਕੱਪੜਾ।
ਵੱਡੀ ਆਫਰ ਹੈ ਜੀ, ਵੱਡੇ ਫਾਇਦੇ ਬਾਬੇ ਦੀ ਹੱਟੀ ਤੇ ਆਉਣਾ ਪੈਣਾ ਜੇ ਤੁਸੀਂ ਲੈਣਾ ਵੱਡਾ ਫਾਇਦਾ। ਪੈਸਿਆਂ ਦੀ ਨਹੀਂ ਕਰਾਉਣੇ ਚਾਹੁੰਦੇ ਲੁੱਟ, ਕੱਪੜਾ ਲੈਣਾ ਚਾਹੁੰਦੇ ਹੋ ਕਿਸ਼ਤਾਂ ਤੇ, ਕੱਪੜਾ ਨਾ ਵੀ ਲਾਂਗੇ ਅਸੀਂ ਵਾਪਸੀ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਤੁਸੀਂ ਆਓ ਹਰਿਆਣੇ ਤੋਂ, ਜੀਂਦ ਤੋਂ, ਅੰਬਾਲੇ ਤੋਂ, ਪਾਣੀਪਤ ਤੋਂ, ਜੰਮੂ, ਹਿਮਾਚਲ ਤੱਕ ਦੇ ਰੇਟਾਂ ਦੀਆਂ ਗਰੰਟੀਆਂ। ਪੰਜਾਬ 'ਚ ਦਾ ਓਪਨ ਚੈਲੰਜ ਚੱਲ ਹੀ ਰਿਹਾ ਹੈ। ਵੱਡਾ ਫਾਇਦਾ ਬਾਬੇ ਦੀ ਹੱਟੀ ਤੇ ਆਇਓ, 500 ਸੂਟ ਲੈ ਜਾਓ। ਨੰਬਰ 98888047223, ਬੱਸ ਸਟੈਂਡ ਜਲੰਧਰ ਦੇ ਸਾਹਮਣੇ ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਸਤਿ ਸ੍ਰੀ ਅਕਾਲ ਜੀ।
ਸੋ ਆ ਜਾਓ ਜੀ, ਵੱਡੇ ਫਾਇਦੇ ਹੋਣਗੇ, ਇਸ ਗੱਲ ਦੀ ਗਾਰੰਟੀ। 15 ਦਿਨ ਦੀ ਵੱਡੀ ਸੇਲ।